ਸੋ ਅਮਿਤ ਸ਼ਾਹ ਨੇ ਜੋ ਬਿਆਨ ਦਿੱਤਾ, ਉਸ ਦਾ ਜਵਾਬ ਸਾਰੇ ਸਿੱਖ ਸੰਗਤ ਨੂੰ, ਸਾਰੀ ਸੰਗਤ ਨੂੰ ਕਮੈਂਟਾਂ ਦੇ ਵਿੱਚ ਸ਼ੇਅਰ ਕਰਨ ਦੇ ਮੁਤਾਬਕ ਆਪਣਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ, ਕਿਉਂਕਿ ਅਮਿਤ ਸ਼ਾਹ ਨੇ ਜੋ ਬਿਆਨ ਦਿੱਤਾ, ਉਹ ਪਹਿਲੀ ਗੱਲ ਤਾਂ ਇਹ ਆ ਕਿ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਉਦੋਂ ਇਹ ਘਿਨਾਉਣਾ ਬਿਆਨ ਦਿੱਤਾ। ਤੇ ਬਿਆਨ ਦੇ ਵਿੱਚ ਉਹਨੇ ਕੀ ਕਿਹਾ ਕਿ ਸਿੱਖ ਕੌਮ ਆ ਜਿਹੜੀ, ਭਾਈ ਬਲਵੰਤ ਸਿੰਘ ਰਾਜੋਆਣਾ, ਜਦੋਂ ਉਹਨਾਂ ਨੂੰ ਆਪਣੇ ਕੀਤੇ ਤੇ ਪਛਤਾਵਾ ਨਹੀਂ ਹੋ ਰਿਹਾ ਤੇ ਅਖੇ ਉਹ ਆਪਣੀ ਰਹਿਮ ਦੀ ਅਪੀਲ ਪਾਉਣ ਤੇ ਫੇਰ ਅਖੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ। ਸੋ ਸਿੱਖ ਕੌਮ, ਇਹ ਇੱਕ ਹਾਸਾ ਵੀ ਆਉਂਦਾ ਵੀ ਤੁਹਾਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਸਿੱਖ ਕੌਮ ਆ ਜਿਹੜੀ, ਉਹ ਕਦੋਂ ਦੀ ਸ਼ਹੀਦੀਆਂ ਦਿੰਦੀ ਆ ਰਹੀ ਆ, ਸਿੱਖ ਰਾਜ ਦੀ ਡਿਮਾਂਡ ਵੀ ਚੱਲ ਰਹੀ ਆ, ਸ਼ਹੀਦੀਆਂ ਦਿੰਦੀ ਆ ਰਹੀ ਆ, ਉਹ ਫੇਰ ਵੀ ਨਹੀਂ ਝੁਕ ਰਹੀ। ਗੁਰੂ ਸਾਹਿਬ ਨੇ ਆਪਣਾ ਪਰਿਵਾਰ ਤੱਕ ਵਾਰਤਾ ਕੌਮ ਦੀ ਚੜ੍ਹਦੀ ਕਲਾ ਵਾਸਤੇ, ਤੇ ਉਹਨਾਂ ਨੇ ਇਹ ਕਿਹਾ ਕਿ ਕੌਮ ਦੀ ਹਮੇਸ਼ਾ ਚੜ੍ਹਦੀ ਕਲਾ 'ਚ ਗੱਲ ਕਰਨੀ ਆ, ਤੇ ਸ਼ਹੀਦੀਆਂ ਦਿੱਤੀਆਂ ਕਈ ਸੂਰਮਿਆਂ ਨੇ, ਯੋਧਿਆਂ ਨੇ, ਤੇ ਤੂੰ ਫੇਰ ਵੀ ਇਹ ਗੱਲ ਕਹਿ ਰਿਹਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਰਹਿਮ ਦੀ ਅਪੀਲ ਕਰਨ। ਹਾਸਾ ਨਹੀਂ ਆਉਂਦਾ? ਜਾਂ ਮਤਲਬ ਕਦੇ-ਕਦੇ ਪਤਾ ਲੱਗਣਾ ਚਾਹੀਦਾ ਹੈ ਲੋਕਾਂ ਨੂੰ ਕਿ ਯਾਰ ਵੀ ਇਹਨਾਂ ਦਾ ਇੱਥੋਂ ਤੱਕ ਦਿਮਾਗ ਹਿੱਲ ਚੁੱਕਿਆ ਕਿ ਸਪਸ਼ਟ ਕਰ ਚੁੱਕੇ ਅਸੀਂ ਉਹਨਾਂ ਨੂੰ ਨਹੀਂ ਛੱਡਣਾ। ਕਿਵੇਂ ਨਾ ਛੱਡੋਗੇ ਯਾਰ ਤੁਸੀਂ? ਇਹ ਤਾਂ ਤੁਸੀਂ ਛੱਡੋਗੇ, ਛੱਡੋਗੇ, ਤੁਹਾਨੂੰ ਛੱਡਣਾ ਪੈਣਾ। ਸਿੱਖ ਰਾਜ ਦੀ ਡਿਮਾਂਡ ਚੱਲ ਰਹੀ ਆ, ਅੱਜ ਨਹੀਂ ਤਾਂ ਕੱਲ ਨੂੰ ਆ ਜਾਣਾ। ਕਿਵੇਂ ਨਾ ਛੱਡੋਗੇ ਤੁਸੀਂ ਬਾਈ? ਭਾਈ ਬਲਵੰਤ ਸਿੰਘ ਰਾਜੋਆਣਾ ਬੰਦੀ ਸਿੰਘਾਂ ਨੂੰ ਸਲੂਟ ਕਰਦਾ, ਜਿਹੜੇ ਸਿਰ ਧੜ ਦੀ ਬਾਜੀ ਲਾਈ ਜਿਨ੍ਹਾਂ ਨੇ, ਤੇ ਹਿੱਕ ਠੋਕ ਕੇ ਕਹਿ ਰਹੇ ਆ ਕਿ ਹਾਂ, ਅਸੀਂ ਇਹ ਕੰਮ ਕੀਤਾ। ਸੋ ਇਹ ਇਹਨਾਂ ਨੂੰ ਇੱਕ ਕਾਨੂੰਨ ਤਾਂ ਸਪਸ਼ਟ ਹੋ ਜਾਂਦਾ ਨਾ ਇੱਥੇ ਕਿ ਕਾਨੂੰਨ ਕਿਸ ਹਿਸਾਬ ਨਾਲ ਚੱਲ ਰਿਹਾ, ਕਿ ਵੀ ਕਾਨੂੰਨ ਦੇ ਮੁਤਾਬਕ ਤਾਂ ਫਿਰ ਦੇਸ਼ ਚੱਲ ਨਹੀਂ ਨਾ ਰਿਹਾ, ਫਿਰ ਇਹ ਤਾਂ ਕਾਨੂੰਨ ਤੋਂ ਬਾਹਰ ਹੋ ਰਿਹਾ ਨਾ ਸਿਰਫ ਸਪਸ਼ਟ ਰੂਪ ਦੇ ਵਿੱਚ। ਉਹ ਕਹਿੰਦੇ ਕਾਨੂੰਨ ਨੂੰ ਤਾਂ ਫਿਰ ਅਸੀਂ ਮੰਨਦੇ ਨਹੀਂ, ਆਪਦੇ ਸੰਵਿਧਾਨ ਨੂੰ ਨਹੀਂ ਮੰਨ ਰਹੇ, ਆਪਦੇ ਕਾਨੂੰਨ ਨੂੰ ਨਹੀਂ ਮੰਨ ਰਹੇ ਕਿ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ ਉਹਨਾਂ ਨੂੰ ਅਸੀਂ ਛੱਡਣਾ ਨਹੀਂ। ਮਤਲਬ ਜਿਹੜੀ ਸਿੱਖ ਕੌਮ ਆ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰ ਲੈਣਾ ਚਾਹੀਦਾ ਕਿ ਸਪਸ਼ਟ ਰੂਪ ਦੇ ਵਿੱਚ ਸਿੱਖ ਕੌਮ ਨੂੰ ਅਕਾਲ ਤਖਤ ਸਾਹਿਬ ਤੋਂ ਜਿਹੜਾ ਚੱਲਣਾ ਚਾਹੀਦਾ, ਨਾ ਕਿ ਕਾਨੂੰਨ ਦੇ ਮੁਤਾਬਕ, ਨਾ ਕਿ ਇਹਨਾਂ ਦੇ ਸੰਵਿਧਾਨ ਦੇ ਮੁਤਾਬਕ। ਕਿਉਂਕਿ ਸੰਵਿਧਾਨ ਨੂੰ ਤਾਂ ਇਹ ਖੁਦ ਨਹੀਂ ਮੰਨ ਰਹੇ, ਕਾਨੂੰਨ ਨੂੰ ਤਾਂ ਇਹ ਖੁਦ ਨਹੀਂ ਮੰਨ ਰਹੇ। ਕਾਨੂੰਨ ਨੂੰ ਤਾਂ ਇਹਨਾਂ ਨੇ ਖੁਦ ਸਪਸ਼ਟ ਹੀ ਕਹਿਤਾ ਕਿ ਅਸੀਂ ਬੰਦੀ ਸਿੰਘ ਰਿਹਾ ਕਰਨੇ ਨਹੀਂ ਜਿੰਨਾ ਚਿਰ ਉਹ ਖੁਦ ਰਹਿਮ ਦੀ ਅਪੀਲ ਨਹੀਂ ਮੰਗਦੇ। ਕਿਉਂ ਮੰਗਣ ਬਈ? ਇੱਕ ਪਾਸੇ ਤਾਂ ਤੁਸੀਂ ਆਮ ਬੰਦੇ ਨੂੰ ਕੁੱਟਮਾਰ ਕਰਦੇ ਹੋ, ਜੇ ਕੋਈ ਉਹਦੇ ਤੋਂ ਕੋਈ ਘਟਨਾ ਹੋ ਜਾਂਦੀ ਆ, ਉਹਦੀ ਕੁੱਟਮਾਰ ਕਰਕੇ ਤੁਸੀਂ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਹੋ, ਕੋਈ ਨਜਾਇਜ਼ ਬੰਦਿਆਂ ਨੂੰ ਵੀ ਮਨਾਉਣ ਦੀ ਕੋਸ਼ਿਸ਼ ਕਰਦੇ ਹੋ ਕਿ ਹਾਂ ਤੂੰ ਕਹਿ ਵੀ ਤੂੰ ਬੰਦਾ ਮਾਰਿਆ, ਤੇ ਉਹਨੂੰ ਮਜਬੂਰਨ ਤੌਰ ਤੇ ਮੰਨਣਾ ਪੈਂਦਾ।
ਤੇ ਫਿਰ ਤੁਸੀਂ ਉਹਨੂੰ ਬੇਲ ਵੀ ਦਿੰਦੇ ਹੋ, ਫਿਰ ਤੁਸੀਂ ਉਹਨਾਂ ਨੂੰ ਛੁੱਟੀਆਂ ਵੀ ਦਿੰਦੇ ਹੋ, ਉਹ ਕਾਨੂੰਨ ਦੇ ਮੁਤਾਬਕ ਆ। ਤੇ ਉਹ ਵੀ ਬੰਦੇ ਸਪਸ਼ਟ ਕਹਿੰਦੇ ਆ ਕਿ ਹਾਂ, ਅਸੀਂ ਆਹ ਫਲਾਨਾ ਕੰਮ ਕੀਤਾ, ਉਹ ਵੀ ਸਪਸ਼ਟ ਹੀ ਹੁੰਦੇ ਆ। ਜੇ ਤੁਹਾਡੇ ਤੋਂ ਤੁਰੇ ਜਾਂਦਿਆਂ ਤੋਂ ਕੋਈ ਘਟਨਾ ਹੋ ਜੇ, ਤੁਹਾਨੂੰ ਜੇਲ੍ਹ ਹੋ ਜੇ, ਤਾਂ ਤੁਸੀਂ ਵੀ ਜੱਜ ਮੂਹਰੇ ਮੰਨੋਗੇ ਨਾ, ਹਾਂ ਅਸੀਂ ਇਹ ਕੰਮ ਕੀਤਾ। ਤੇ ਫਿਰ ਜੇ ਤੁਹਾਨੂੰ ਛੱਡਿਆ ਨਾ ਜਾਵੇ ਤੇ ਕਾਨੂੰਨ ਦੇ ਮੁਤਾਬਕ, ਤੇ ਤੁਹਾਨੂੰ ਸਰਕਾਰ ਕਵੇ ਕਿ ਹਾਂ ਜੀ ਨਹੀਂ, ਰਹਿਮ ਦੀ ਅਪੀਲ ਕਰੋ, ਤੇ ਫਿਰ ਸੋ ਸਿੱਖ ਰਾਜ ਦੀ ਡਿਮਾਂਡ ਇਹਨਾਂ ਗੱਲਾਂ ਕਰਕੇ ਹੁੰਦੀ ਆ। ਸੋ ਕਈ ਲੋਕ ਕਹਿ ਦਿੰਦੇ ਆ ਕਿ ਯਾਰ ਸਿੱਖ ਰਾਜ ਦੀ ਡਿਮਾਂਡ ਕਿਉਂ ਕਰਦੇ ਹੋ, ਖਾਲਿਸਤਾਨ ਦੀ ਡਿਮਾਂਡ ਕਿਉਂ ਕਰਦੇ ਹੋ, ਕੀ ਮਸਲਾ? ਇੱਕ ਤਾਂ ਕਾਨੂੰਨ ਦੇ ਮੁਤਾਬਕ ਆਪਾਂ ਡਿਮਾਂਡ ਕਰ ਸਕਦੇ ਆ, ਇੱਕ ਦੂਜੀ ਗੱਲ ਇਹ ਆ ਕਿ ਇਹਨਾਂ ਗੱਲਾਂ ਕਰਕੇ ਤੁਹਾਡੀ ਕਚਹਿਰੀਆਂ ਦੇ ਵਿੱਚ ਤਾਂ ਕੋਈ ਸੁਣਵਾਈ ਹੁੰਦੀ ਨਹੀਂ, ਤੁਹਾਡੀ ਕਿਸੇ ਪਾਸੇ ਕੋਈ ਸੁਣਵਾਈ ਹੁੰਦੀ ਨਹੀਂ, ਹਰ ਪਾਸੇ ਤੁਹਾਨੂੰ ਟੈਕਸ ਦੇਣਾ ਪੈਂਦਾ, ਸਾਰਾ ਕੁਝ ਦੇਣਾ ਪੈਂਦਾ, ਫਿਰ ਵੀ ਤੁਹਾਨੂੰ ਲਾਹਨਤਾਂ ਪੈਂਦੀਆਂ, ਤੇ ਫਿਰ ਵੀ ਤੁਸੀਂ ਸਿੱਖ ਰਾਜ ਦੀ ਡਿਮਾਂਡ ਕਰਨ ਤੋਂ ਡਰਦੇ ਹੋ ਯਾਰ। ਬੰਦੀ ਸਿੰਘ ਕਿਹਦੇ ਲਈ ਗਏ? ਤੁਹਾਡੇ ਲਈ, ਤੁਹਾਡੇ ਚੰਗੇ ਫਿਊਚਰ ਲਈ। ਜੇ ਅੱਜ ਧਰਨੇ ਲੱਗ ਰਹੇ ਆ ਕਿਸਾਨ ਯੂਨੀਅਨ ਦੇ, ਤਾਂ ਉਹ ਸਿਰਫ ਬੰਦੀ ਸਿੰਘ ਜਿਨ੍ਹਾਂ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ ਉਹਨਾਂ ਕਰਕੇ ਲੱਗ ਰਹੇ ਆ, ਨਹੀਂ ਤਾਂ ਤੁਹਾਨੂੰ ਕਿਸੇ ਨੇ ਸੜਕ ਤੇ ਨਹੀਂ ਉਤਰਨ ਦੇਣਾ ਸੀ। ਸੋ ਅਮਿਤ ਸ਼ਾਹ ਦੇ ਇਸ ਬਿਆਨ ਦਾ ਸਖਤ ਵਿਰੋਧ ਆ। ਸੋ ਸਾਰਿਆਂ ਨੂੰ ਕਰਨਾ ਚਾਹੀਦਾ, ਜਵਾਬ ਦੇਣਾ ਚਾਹੀਦਾ, ਪੰਥਕ ਜਥੇਬੰਦੀਆਂ ਨੂੰ ਵੀ, ਪੰਥਕ ਪਾਰਟੀਆਂ ਨੂੰ ਵੀ, ਤੇ ਹੋਰ ਵੀ ਜਿੰਨੇ ਨੁਮਾਇੰਦੇ ਆ ਪੰਥਕ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਅਮਿਤ ਸ਼ਾਹ ਨੂੰ ਕਿ ਸਿੱਖ ਕੌਮ ਨਾ ਪਹਿਲਾਂ ਡਰੀ ਸੀ, ਨਾ ਹੁਣ ਡਰੂਗੀ, ਨਾ ਗਾਂਹ ਡਰੂਗੀ। ਤੁਸੀਂ ਅੰਮ੍ਰਿਤਪਾਲ ਨੂੰ ਚੱਕ ਕੇ ਅਸਾਮ ਭੇਜਤਾ, ਉਹ ਸੱਚਾਈ ਦੀ ਗੱਲ ਕਰਦਾ ਸੀ, ਅੰਮ੍ਰਿਤਪਾਨ ਕਰਾਉਂਦਾ ਸੀਗਾ, ਅੰਮ੍ਰਿਤ ਛਕਾਉਂਦਾ ਸੀਗਾ, ਨਸ਼ੇ ਛਡਾਉਂਦਾ ਸੀ, ਤੇ ਫੇਰ ਕੀ ਸਿੱਖ ਕੌਮ ਥੱਲੇ ਬਹਿ ਗਈ? ਸਿੱਖ ਕੌਮ ਹੋਰ ਚੜ੍ਹਦੀ ਕਲਾ ਚ ਹੋਈ ਜਾਂਦੀ ਆ। ਜਿੰਨਾ ਤੁਸੀਂ ਜਦੋਂ ਕਿਤੇ ਵੀ ਕਿਤੇ ਪ੍ਰੋਗਰਾਮ ਹੁੰਦਾ, ਕੋਈ ਪੰਥਕ ਪ੍ਰੋਗਰਾਮ ਹੁੰਦਾ, ਕੋਈ ਸਿੱਖ ਜਥੇਬੰਦੀਆਂ ਦਾ ਪ੍ਰੋਗਰਾਮ ਹੁੰਦਾ, ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਗੱਲ ਕੀਤੀ ਜਾਂਦੀ ਆ, ਅਰਦਾਸ ਬੇਨਤੀ ਕੀਤੀ ਜਾਂਦੀ ਆ, ਬੰਦੀ ਸਿੰਘਾਂ ਲਈ ਅਰਦਾਸ ਬੇਨਤੀ ਕੀਤੀ ਜਾਂਦੀ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਇਨਸਾਫ ਲਈ ਗੱਲ ਕੀਤੀ ਜਾਂਦੀ ਆ, ਉਦੋਂ ਤੁਸੀਂ ਕਈ ਪੰਥਕ ਜਥੇਬੰਦੀਆਂ ਦੇ ਆਗੂਆਂ ਨੂੰ ਤੁਸੀਂ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੰਦੇ ਹੋ। ਤੇ ਉੱਥੋਂ ਇਹ ਗੱਲ ਤਾਂ ਸਪਸ਼ਟ ਹੋ ਜਾਂਦੀ ਆ ਨਾ ਕਿ ਤੁਸੀਂ ਡਰਦੇ ਹੋ। ਤੇ ਫਿਰ ਜਦੋਂ ਤੁਹਾਨੂੰ ਸਪਸ਼ਟ ਹੋ ਹੀ ਚੁੱਕਿਆ ਕਿ ਤੁਸੀਂ ਡਰਦੇ ਹੋ, ਫਿਰ ਇਹ ਗੱਲਾਂ ਦਾ ਕੋਈ ਮਤਲਬ ਨਹੀਂ ਬਣਦਾ ਕਿ ਤੁਸੀਂ ਕਹਿ ਦਿਓ ਕਿ ਉਹ ਝੁਕ ਜਾਣਗੇ, ਉਹ ਰਹਿਮ ਦੀ ਅਪੀਲ ਕਰਨਗੇ। ਕਿਸੇ ਨੇ ਰਹਿਮ ਦੀ ਅਪੀਲ ਨਹੀਂ ਕਰਨੀ। ਇੰਨੇ ਸਾਲਾਂ ਤੋਂ ਰਹਿਮ ਦੀ ਅਪੀਲ ਨਹੀਂ ਕੀਤੀ ਤੇ ਹੁਣ ਉਹ ਤੁਹਾਡੇ ਕੋਲੋਂ ਰਹਿਮ ਦੀ ਅਪੀਲ ਕਰਨਗੇ। ਹਾਂ, ਤੁਸੀਂ ਆਪਦੇ ਕੋਲੋਂ ਕੋਈ ਚਿੱਠੀਆਂ, ਐਵੇਂ ਝੂਠੀਆਂ ਚਿੱਠੀਆਂ ਬਣਾ ਕੇ ਉਹ ਤੁਸੀਂ ਲੋਕਾਂ ਦੇ ਵਿੱਚ ਫੈਲਾ ਦਿਓ ਕਿ ਹਾਂ ਜੀ ਦੇਖੋ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਕੀਤੀ ਰਹਿਮ ਦੀ ਅਪੀਲ, ਉਹ ਗੱਲ ਵੱਖਰੀ ਆ। ਉਹ ਤੁਸੀਂ ਕਰ ਸਕਦੇ ਹੋ, ਉਹ ਤੁਹਾਡਾ IT cell ਕਰ ਸਕਦਾ, ਉਹ ਪਹਿਲਾਂ ਵੀ ਕਰਦਾ ਆਇਆ ਤੇ ਹੁਣ ਵੀ ਤੇ ਗਾਂਹ ਵੀ ਹੋ ਸਕਦਾ ਕਰੇ। ਇਹਨਾਂ ਗੱਲਾਂ ਤੇ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ, ਇਹਨਾਂ ਗੱਲਾਂ ਤੇ ਸਿੱਖ ਜਗਤ ਨੇ ਵਿਸ਼ਵਾਸ ਨਹੀਂ ਕਰਨਾ।
ਸੋ ਮਸਲਾ ਇਹ ਆ ਕਿ ਅਰਦਾਸ ਬੇਨਤੀ ਤੋਂ ਤੁਹਾਨੂੰ ਕਿਉਂ ਤਕਲੀਫ ਹੁੰਦੀ ਆ? ਕਿਉਂਕਿ ਤੁਹਾਨੂੰ ਪਤਾ ਕਿ ਅਰਦਾਸ ਦੀ ਪਾਵਰ ਕਿੰਨੀ ਆ, ਅਰਦਾਸ ਦੇ ਵਿੱਚ ਤਾਕਤ ਕਿੰਨੀ ਆ। ਸੋ ਲੋਕਾਂ ਨੂੰ ਵੀ ਬੇਨਤੀ ਕਰਦੇ ਆ, ਭਾਵੇਂ ਅਰਦਾਸ ਨੂੰ ਰੋਕਣ, ਅਰਦਾਸ ਨੂੰ ਰੋਕਣ ਵਾਲੇ ਮਤਲਬ ਕਿੱਥੇ ਕਿੱਥੇ ਦੇਣ ਦੇਣਗੇ। ਸੋ ਅਰਦਾਸ ਕਿਤੇ ਵੀ ਕੀਤੀ ਜਾ ਸਕਦੀ ਆ, ਆਪਣੇ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰੋ, ਘਰੇ ਅਰਦਾਸ ਬੇਨਤੀ ਕਰੋ, ਅਰਦਾਸ ਬੇਨਤੀ ਕਰੋ, ਅਰਦਾਸ ਮੰਨੀ ਜਾਊਗੀ ਜੇ ਸੱਚੇ ਦਿਲੋਂ ਕਰੋਗੇ ਤਾਂ। ਸੋ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਸ਼ਹੀਦੀ ਦਿਹਾੜੇ ਚੱਲ ਰਹੇ ਆ, ਸ਼ਹੀਦੀ ਦਿਹਾੜਿਆਂ ਦੇ ਵਿੱਚ ਵੀ ਖੁਸ਼ੀ ਨੂੰ ਇੱਕ ਪਾਸੇ ਰੱਖ ਦਿਓ ਓਨਾ ਕੁ ਚਿਰ ਥੋੜਾ ਜਿਹਾ, ਤੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਗੁਰੂ ਸਾਹਿਬ ਨੇ ਆਪਣੇ ਲਈ ਪਰਿਵਾਰ ਵਾਰਿਆ ਤੇ ਉਹਨਾਂ ਨੂੰ ਵੀ ਮਾੜਾ ਮੋਟਾ ਯਾਦ ਰੱਖ ਲਈਏ ਆਪਾਂ, ਉਹਨਾਂ ਨੂੰ ਵੀ ਯਾਦ ਰੱਖਣਾ ਬਣਦਾ। ਤੇ ਬਾਕੀ ਸਪਸ਼ਟ ਰੂਪ ਦੇ ਵਿੱਚ ਅਮਿਤ ਸ਼ਾਹ ਨੂੰ ਤੇ ਸਾਰੇ ਡੀਪ ਸਟੇਟ ਨੂੰ, ਜਿਹੜੀ ਕਿ ਸਿੱਖ ਜਗਤ ਨੂੰ ਬਦਨਾਮ ਕਰਨ ਦੇ ਵਿੱਚ ਲੱਗੀ ਹੋਈ ਆ, ਜਿਹੜੀ ਕੌਮ ਨੂੰ ਬਦਨਾਮ ਕਰਨ ਦੇ ਵਿੱਚ ਲੱਗੀ ਹੋਈ ਆ, ਜਾਂ ਜਿਹੜੇ ਵਿੱਚ ਕੌਮ ਦੇ ਗੱਦਾਰ ਵੜੇ ਹੋਏ ਆ, ਉਹ ਜਿਹੜੇ ਅੱਜ ਕੱਲ ਕਿਸੇ ਕਿਸੇ ਬਾਬੇ ਕੋਲੇ ਜਾ ਵੜੇ ਬਾਣਾ ਪਾ ਕੇ, ਕਦੇ ਕਿਸੇ ਬਾਬੇ ਕੋਲੇ ਜਾ ਵੜੇ ਤੇ ਬਾਣੇ ਨੂੰ ਬਦਨਾਮ ਕਰ ਰਹੇ ਆ, ਉਹਨਾਂ ਤੇ ਵੀ ਕਦੇ ਵਿਸ਼ਵਾਸ ਨਹੀਂ ਕਰਨਾ। ਨਾ ਉਹਨਾਂ ਤੇ ਪਹਿਲਾਂ ਵਿਸ਼ਵਾਸ ਹੋਇਆ ਸੀ, ਨਾ ਹੁਣ ਹੋਣਾ। ਸੋ ਡੀਪ ਸਟੇਟ ਜੋ ਕਰ ਰਹੀ ਹੈ, ਇਹ ਸਾਰਿਆਂ ਨੂੰ ਪਤਾ। ਹਾਂ, ਬੋਲ ਕੇ ਕੋਈ ਰਾਜੀ ਨਹੀਂ ਹੈ, ਮੈਨੂੰ ਪਤਾ, ਪਰ ਪਤਾ ਸਾਰਿਆਂ ਨੂੰ ਆ ਕਿ ਅਸਲੀਅਤ ਕੀ ਆ, ਸੱਚਾਈ ਕੀ ਆ ਤੇ ਕੀ ਨਹੀਂ। ਸੋ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਸੰਘਰਸ਼ ਲੜੋ, ਵੱਧ ਤੋਂ ਵੱਧ ਸਾਥ ਦਿਓ ਸੱਚਾਈ ਦਾ। ਜੇ ਵਾਕਈ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੁਖੀ ਰਹਿਣਾ ਚਾਹੁੰਦੇ ਹੋ, ਵਾਕਈ ਤੁਸੀਂ ਚਾਹੁੰਦੇ ਹੋ ਕਿ ਬੰਦੀ ਸਿੰਘ ਰਿਹਾ ਹੋਣ, ਵਾਕਈ ਤੁਸੀਂ ਚਾਹੁੰਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਾਂਹ ਤੋਂ ਬੇਅਦਬੀ ਨਾ ਹੋਵੇ, ਜੇ ਵਾਕਈ ਤੁਸੀਂ ਚਾਹੁੰਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਅਸਾਮ ਜੇਲ੍ਹ ਤੋਂ ਬਾਹਰ ਆਉਣ, ਰਿਹਾ ਹੋਣ, ਵਾਕਈ ਤੁਸੀਂ ਦਿਲੋਂ ਚਾਹੁੰਦੇ ਹੋ ਤਾਂ ਅਮਿਤ ਸ਼ਾਹ ਦਾ ਵੀ ਵਿਰੋਧ ਕਰੋ, ਡੀਪ ਸਟੇਟ ਦਾ ਵਿਰੋਧ ਕਰੋ, ਸਰਕਾਰਾਂ ਦਾ ਵਿਰੋਧ ਕਰੋ, ਜਿਹੜੇ ਮਾੜੀਆਂ ਨੀਤੀਆਂ ਜਾਂ ਜਿਹੜੇ ਗਲਤ ਸ਼ਬਦ ਆਪਣੇ ਸਿੱਖ ਜਗਤ ਲਈ ਵਰਤਦੇ ਆ। ਸੋ ਸਾਰੇ ਸਪੋਰਟ ਕਰੋ। ਸ਼ਹੀਦੀ ਦਿਹਾੜੇ ਚੱਲ ਰਹੇ ਆ, ਸ਼ਹੀਦੀ ਦਿਹਾੜਿਆਂ ਦੇ ਵਿੱਚ ਵੀ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖੋ, ਸਾਹਿਬਜ਼ਾਦਿਆਂ ਨੂੰ ਯਾਦ ਰੱਖੋ, ਜਿਨ੍ਹਾਂ ਨੇ ਆਪਣੇ ਲਈ ਸ਼ਹੀਦੀ ਦਿੱਤੀ, ਆਪਣੇ ਚੰਗੇ ਫਿਊਚਰ ਲਈ ਸ਼ਹੀਦੀ।